ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਜਿਹਨੂੰ ਜਿਤਾਇਆ ਸੀ ਬੜੀ ਉਮੀਦ ਦੇ ਨਾਲ ਕਿ ਬਦਲਾਅ ਆਏਗਾ, ਪਰ ਅੱਜ ਜੇ ਗੱਲ ਕਰੀਏ, ਕੋਈ ਇੱਕ ਸਿੰਗਲ ਐਸਾ ਕੋਈ ਮਹਿਕਮਾ ਨਹੀਂ, ਸਰਕਾਰੀ ਜਾਂ ਗੈਰ ਸਰਕਾਰੀ, ਜਿਹੜੇ ਸੜਕਾਂ ਤੇ ਨਹੀਂ ਉਤਰੇ ਹੋਏ। ਤੇ ਇਸ ਦੇ ਬਾਵਜੂਦ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਤਾਂ ਵੱਡੇ ਵੱਡੇ ਦਾਅਵੇ ਕਰਦੇ ਪਏ ਆ ਵੀ ਅਸੀਂ ਪੰਜਾਬ ਲਈ ਬੜਾ ਕੁਝ ਕਰਤਾ। ਜੇ ਬਿਜਲੀ ਮੰਤਰੀ ਦੀ ਗੱਲ ਹੀ ਕਰਦੇ ਆ ਆਪਾਂ, ਤੇ ਸੰਜੀਵ ਅਰੋੜਾ, ਉਹਨਾਂ ਦੇ ਵੱਲੋਂ ਰੋਜ਼ ਕੋਈ ਨਾ ਕੋਈ ਉਹਨਾਂ ਦੀ ਪੋਸਟ ਵੀ ਪੈਂਦੀ ਹੈ, ਉਹਨਾਂ ਦੇ ਸਮਰਥਕ ਪੋਸਟਾਂ ਵੀ ਪਾਉਂਦੇ ਆ ਵੀ ਲੋਕ, ਅਹ ਪੰਜਾਬ ਦੇ ਲੁਧਿਆਣੇ ਵਾਸਤੇ ਅ ਨੌਕਰੀਆਂ ਦਵਾ ਰਹੇ ਨੇ ਵੱਡੇ ਲੋਕ।
ਨੇ ਉਹ ਇਹ ਨੇ, ਇੱਕ ਤਾਂ ਜਿਹੜੀਆਂ ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਹੈ ਜਿਹੜੀਆਂ ਇਹ ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀ ਮੈਂ ਪੰਜਾਬ ਨੂੰ ਰੰਗਲਾ ਹੱਸਦਾ ਵਸਦਾ ਪੰਜਾਬ ਬਣਾਉਣਾ ਹੈ, ਔਰ ਉਹ ਜਿਹੜੀਆਂ ਪ੍ਰਾਪਰਟੀਆਂ ਉਹ ਵੇਚ ਕੇ ਦਿੱਲੀ ਵਾਲਿਆਂ ਦੀ ਝੋਲੀ ਦੇ ਵਿੱਚ ਪਾਣਾ ਚਾਹੁੰਦੀ ਹੈ, ਉਹ ਅਸੀਂ ਨਹੀਂ ਪੈਣ ਦਿਆਂਗੇ। ਦੂਸਰਾ ਬਰਨਿੰਗ ਇਸ਼ੂ ਸੀਗਾ ਬਿਜਲੀ ਐਕਟ ਦੋ ਹਜ਼ਾਰ ਤਿੰਨ ਅਮੈਂਡਮੈਂਟ ਦੋ ਹਜ਼ਾਰ ਪੱਚੀ, ਉਹ ਜਿਹੜੀਆਂ ਉਹਦੀਆਂ ਧਾਰਾਵਾਂ ਨੇ, ਉਹਦੀ ਜਿਹੜੀ ਕ੍ਰਾਸ ਸਬਸਿਡੀ ਹੈ ਔਰ ਬਿਜਲੀ ਜਿਹੜੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਊਗੀ, ਉਹ ਜਿਹੜਾ ਅ, ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ ਹੈ। ਉਹਦੇ ਵਿੱਚ ਅ, ਜਿਹੜੀਆਂ ਪੰਜਾਬ ਦੀਆਂ ਐਸਕੇਐਮ ਹੋਵੇ, ਗੈਰ ਸਿਆਸੀ ਹੋਵੇ, ਸਿਆਸੀ ਹੋਵੇ, ਕੇਕੇਐਮ ਹੋਵੇ ਔਰ ਸਾਰੇ ਜਿਹੜੇ ਉਹਨਾਂ ਲੋਕਾਂ ਨੇ ਸਟੂਡੈਂਟ ਹੋਣ, ਅ, ਬਿਜਲੀ ਬੋਰਡ ਦੀਆਂ ਸਾਰੀਆਂ ਅਵਾਮੀ ਜਥੇਬੰਦੀਆਂ ਹੋਣ, ਉਹਨਾਂ ਨੇ ਪੈਨਸ਼ਨਰ ਹੋਣ, ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਸਾਥੀ ਆਏ, ਭਰ ਸਾਡੇ ਸੰਘਰਸ਼ ਨੂੰ ਔਰ ਤਹੱਈਆ ਕੀਤਾ ਹੈ ਕਿ ਜਦੋਂ ਤੱਕ ਇਹ ਜਿਹੜੀ ਸਕੀਮ ਬਣਾਈ ਹੈ, ਜਿਹੜੀ ਪਾਲਿਸੀ ਬਣਾਈ ਹੈ ਪੰਜਾਬ ਸਰਕਾਰ ਨੇ, ਉਹ ਵਾਪਸ ਨਹੀਂ ਲੈਂਦੀ, ਉਦੋਂ ਤੱਕ ਅਸੀਂ ਸੰਘਰਸ਼ ਹੈ ਜਿਹੜਾ ਆਪਣਾ ਜਾਰੀ ਰੱਖਾਂਗੇ। ਔਰ ਅਗਲਾ ਪ੍ਰੋਗਰਾਮ ਤਰਨਤਾਰਨ ਦੇ ਅੰਦਰ ਅਸੀਂ ਨੌਂ ਤਰੀਕ ਨੂੰ ਕੰਸਟੀਚੁਐਂਸੀ ਜਿੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਉੱਥੇ ਵੀ ਸਰਕਾਰ ਦਾ ਇਹਨਾਂ ਪਾਲਿਸੀਆਂ ਤੇ ਵਿਰੋਧ ਕਰਾਂਗੇ ਤਾਂ ਕਿ ਇਹ ਜਿਹੜੀ ਪੰਜਾਬ ਬਿਜਲੀ ਬੋਰਡ ਹੈ ਜਿਹੜਾ ਉਹ ਬਚਿਆ ਰਹੇ ਔਰ ਪੰਜਾਬ ਦੇ ਲੋਕਾਂ ਨੂੰ ਸਸਤੀ ਜਿਹੜੀ ਬਿਜਲੀ ਹੈ, ਸਬਸਿਡਾਈਜ਼ ਬਿਜਲੀ ਹੈ, ਕਿਸਾਨਾਂ ਨੂੰ, ਛੋਟੇ ਲੋਕਾਂ ਨੂੰ ਉਹ ਮਿਲਦੀ ਰਹੇ।
ਜਿਹੜੀ ਗੱਲ ਸਰਕਾਰ ਦੀ ਕੀਤੀ ਜਾਵੇ ਤੇ ਸਰਕਾਰ ਦੇ ਵੱਲੋਂ ਜਦੋਂ ਸਰਕਾਰ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਜਿਹਨੂੰ ਜਿਤਾਇਆ ਸੀ ਬੜੀ ਉਮੀਦ ਦੇ ਨਾਲ ਕਿ ਬਦਲਾਅ ਆਏਗਾ, ਪਰ ਅੱਜ ਜੇ ਗੱਲ ਕਰੀਏ, ਕੋਈ ਇੱਕ ਸਿੰਗਲ ਐਸਾ ਕੋਈ ਮਹਿਕਮਾ ਨਹੀਂ, ਸਰਕਾਰੀ ਜਾਂ ਗੈਰ ਸਰਕਾਰੀ, ਜਿਹੜੇ ਸੜਕਾਂ ਤੇ ਨਹੀਂ ਉਤਰੇ ਹੋਏ। ਤੇ ਇਸ ਦੇ ਬਾਵਜੂਦ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਤਾਂ ਵੱਡੇ ਵੱਡੇ ਦਾਅਵੇ ਕਰਦੇ ਪਏ ਆ ਵੀ ਅਸੀਂ ਪੰਜਾਬ ਲਈ ਬੜਾ ਕੁਝ ਕਰਤਾ। ਜੇ ਬਿਜਲੀ ਮੰਤਰੀ ਦੀ ਗੱਲ ਹੀ ਕਰਦੇ ਆ ਆਪਾਂ, ਤੇ ਸੰਜੀਵ ਅਰੋੜਾ, ਉਹਨਾਂ ਦੇ ਵੱਲੋਂ ਰੋਜ਼ ਕੋਈ ਨਾ ਕੋਈ ਉਹਨਾਂ ਦੀ ਪੋਸਟ ਵੀ ਪੈਂਦੀ ਹੈ, ਉਹਨਾਂ ਦੇ ਸਮਰਥਕ ਪੋਸਟਾਂ ਵੀ ਪਾਉਂਦੇ ਆ ਵੀ ਲੋਕ, ਅਹ ਪੰਜਾਬ ਦੇ ਲੁਧਿਆਣੇ ਵਾਸਤੇ ਅ ਨੌਕਰੀਆਂ ਦਵਾ ਰਹੇ ਨੇ ਵੱਡੇ ਲੋਕ।